ਸਤਿ ਸ਼੍ਰੀ ਅਕਾਲ। ਕਹਿੰਦੇ ਨੇ ਜਿੰਨਾ ਵੱਡਾ ਜ਼ਿਮੀਂਦਾਰ ਕਿਸਾਨ ਹੋਵੇ, ਓਨਾ ਹੀ ਵੱਧ ਲਾਲਚੀ ਪੈਦਾ ਹੋ ਜਾਂਦਾ, ਪਰ ਕਈ ਵਾਰ ਛੋਟੇ ਵੀ ਬਾਹਲਾ ਲਾਲਚ ਕਰ ਜਾਂਦੇ ਨੇ। ਇਹ ਹਾਲ ਇੱਥੋਂ ਦੀ ਸੜਕ ਦੇ ਨਾਲ ਲੱਗਦੇ ਜ਼ਿਮੀਂਦਾਰ ਦਾ। ਜਦੋਂ ਇਹ ਸੜਕ ਬਣੀ ਸੀ ਅੱਜ ਤੋਂ 6 ਸਾਲ ਪਹਿਲਾਂ, ਖੜਵੰਜਾ ਲੱਗਾ ਸੀ ਤੇ ਦੋਨਾਂ ਤਰਫ 1.5 ਕੁ ਫੁੱਟ ਦੇ ਲਗਭਗ ਮਿੱਟੀ ਸੀ। ਤੇ ਹੁਣ ਤੁਸੀਂ ਹਿਸਾਬ ਇਹ ਲਾ ਸਕਦੇ, ਦੇਖ ਲਓ, ਆਹ ਹਾਲ ਹੋਇਆ ਪਿਆ ਖੜਵੰਜੇ ਦਾ। ਇਹ ਦੋ ਘਰਾਂ ਦੀ ਜ਼ਮੀਨ ਹੈ। ਆਹ ਵੱਟ ਇਹਨਾਂ ਦੀ ਸਾਂਝੀ ਹੈ, ਦੋਵੇਂ ਇੱਕ ਪਾਸੇ ਦੇ ਨੇ। ਤੇ ਐਸ ਵੀਰ ਨੂੰ ਬੇਨਤੀ ਕੀਤੀ ਵੀ ਫੁੱਟ 1.5 ਫੁੱਟ ਮਿੱਟੀ ਲਾ ਦੇ, ਉਸ ਵੀਰ ਨੇ ਕੀ ਕੀਤਾ ਵੀ ਨਾਲ ਉਂਝ ਚੜ੍ਹਾ ਦੇ ਤਾ, ਯਾਨੀ ਕਿ ਟੇਪਰ ਦੇ ਤੌਰ ਤੇ ਉਹਨੇ ਫੁੱਟ ਲਾ ਤੀ, ਪਰ ਉਹ ਐਤਕੀਂ ਜਦੋਂ ਪਾਣੀ ਲੱਗੇਗਾ ਵੇਲੇ ਇਹ ਵੀ ਲੱਥ ਜਾਣਾ। ਤਾਂ ਸਾਰੇ ਵੀਰਾਂ, ਕਿਸਾਨਾਂ ਵੀਰਾਂ ਨੂੰ ਹੋਰ ਕੋਈ ਫਰਕ ਨਹੀਂ ਇੰਨਾ ਪੈਣਾ। ਤੇ ਨਾ ਵੱਢੋ, ਨਾ ਸੜਕਾਂ ਗਵਾਓ, ਕਿਉਂਕਿ ਹਰੇਕ ਪਾਸੇ ਆਪਾਂ ਬਦਨਾਮ ਹੋ ਰਹੇ ਹਾਂ। ਜਿੰਨਾ ਮਰਜ਼ੀ ਤੁਸੀਂ ਭਲਾ ਕਰ ਲਓ, ਪਰ ਇਹੋ ਜਿਹਾ ਕੰਮ ਕਰਕੇ ਅਸੀਂ ਫਿਰ ਆਪਣੀ ਸੋਚ ਵਿੱਚ ਤੇ ਦੂਸਰੀ ਸੋਚ ਵਿੱਚ ਡੁੱਬ ਜਾਂਦੇ ਹਾਂ। ਤੇ ਬੇਨਤੀ ਨੂੰ ਸਵੀਕਾਰ ਕਰੋ ਸਾਰੇ ਵੀਰਾਂ ਨੂੰ, ਇਸ ਬੰਦਿਆਂ ਨੂੰ ਵੀ ਸਮਝਾਇਆ, ਪਰ ਇਹ ਹਾਲੇ ਤੱਕ ਤਾਂ ਇਹਨਾਂ ਨੂੰ ਕੋਈ ਸਮਝ ਨਹੀਂ ਲੱਗੀ।